ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel R G K T V ਉੱਤੇ। ਅੱਜ ਆਪਾਂ ਪਹੁੰਚੇ ਸੀਗੇ D F L A ਮੇਲਾ ਚੜਿੱਕ ਮੰਡੀ, ਜੋ ਕਿ ਪਹਿਲਾ ਮੇਲਾ ਲੱਗਿਆ ਗਾ। ਬਹੁਤ ਸੋਹਣਾ ਉਪਰਾਲਾ ਕੀਤਾ ਬਾਈ ਜੀ ਨੇ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਅੰਕਲ ਜੀ ਬੁੱਲ ਲੈ ਕੇ ਪਹੁੰਚੇ ਸੀ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ ਜੀ, ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਬਾਈ ਤੀਹ ਮਹੀਨੇ ਹੋ ਗਈ ਜੀ, ਦੋ ਦੰਦ ਦਾ।
ਤੀਹ ਮਹੀਨੇ, ਠੀਕ ਹੈ। ਕਿ ਦੋ ਦੰਦ ਆ ਇਹ।
ਹਾਂ,
ਤੇ ਇਹ ਕਿਹੜੇ ਮਤਲਬ ਕਿਹੜੇ ਸੀਮਨ ਦਾ?
ਇਹ ਐਮ ਉਨੱਤੀ ਝੋਟੇ ਦਾ ਬਾਈ ਜੀ।
ਐਮ ਉਨੱਤੀ। ਦੇਖੋ ਭਰਾਵੋ, ਇਹ ਬੁੱਲ ਦੀ ਬਹੁਤ ਸੋਹਣੀ, ਜਿਵੇਂ ਉਮਰ ਦੇ ਹਿਸਾਬ ਨਾਲ ਬਾਡੀ ਸਟਰਕਚਰ, ਕੱਦ ਕਾਠ ਤੇ ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਹੈਗੀ। ਟੈਸਟੀਕਲ ਵਗੈਰਾ ਤੁਹਾਨੂੰ ਦਿਖਾਉਣੇ ਹੈਗੇ, ਬਹੁਤ ਸੋਹਣੇ ਟੈਸਟੀਕਲ ਨੇ, ਜੋ ਕਿ ਅੱਧੇ ਨੰਬਰ ਟੈਸਟੀਕਲਾਂ ਦੀ ਲੱਗਦੇ ਹੁੰਦੇ ਨੇ। ਤੇ ਕੱਦ ਕਾਠ ਦੇ ਪੱਖੋਂ, ਪਿੱਠ ਪੁੜੇ ਦੇ ਪੱਖੋਂ ਤੇ ਬਹੁਤ ਵਧੀਆ। ਤੇ ਅੰਕਲ ਜੀ, ਇਹ ਤੋਂ ਕੋਈ ਮਤਲਬ ਮੱਝ ਕ੍ਰਾਸ ਕਰਵਾਈ ਹੈ?
ਹਜੇ ਦੋ ਕੁ ਝੋਟੀਆਂ ਤੇ ਛੱਡਿਆ ਹੋਇਆ ਘਰੇ ਹੀ, ਮਤਲਬ ਕੋਈ ਬਲਾ ਨਹੀਂ ਵੀ ਉਮਰ ਦੇ ਹਿਸਾਬ ਨਾਲ ਛੱਡਾਂਗੇ ਇਹ ਵੀ ਆਪਦੀ ਜਵਾਨੀ ਲੈ ਗਿਆ ਹੁਣ, ਜਵਾਨੀ 'ਚ ਪੈਰ ਮਤਲਬ ਧਰਿਆ ਹੀ ਹੈ ਤੇ ਹੁਣ ਹੀ ਸਟਾਰਟ ਕਰਾਂਗੇ ਤੇ ਵੈਸੇ ਇਹਦੇ ਟੀਕੇ ਤਿਆਰ ਕਰਾਵਾਂਗੇ।
ਠੀਕ ਠੀਕ ਹੈ, ਠੀਕ ਹੈ ਜੀ। ਮਤਲਬ ਹਾਲੇ ਠੀਕ ਹੈ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਮਤਲਬ ਜਦੋਂ ਆਪਾਂ ਪਹਿਲਾਂ ਮਤਲਬ ਫਿਰ ਗਰੋਥ ਕਰਨ ਘੱਟ ਘੱਟ ਜਾਂਦੀ ਹੈ ਹਨਾ?
ਹਾਂਜੀ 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 ਹਾਂ, ਸੰਭਾਲੀ, ਹਾਂ ਸੰਭਾਲ ਪਹਿਲਾਂ ਜ਼ਰੂਰੀ ਹੈ।
ਹਾਂ, ਜਦੋਂ ਆਪਾਂ ਪਹਿਲਾਂ ਮਤਲਬ ਨਿਆਣੇ ਨੂੰ ਛੱਡਣ ਲੱਗੇ। ਹਾਂਜੀ ਹਾਂਜੀ। ਤੇ ਅੰਕਲ ਜੀ, ਇਹ ਤੁਸੀਂ ਮਤਲਬ ਸ਼ੁਰੂਆਤ ਚੋਂ ਇਹਨਾਂ ਦੀ ਕਿਵੇਂ, ਜਦੋਂ ਇਹ ਮਤਲਬ ਪੈਦਾ ਹੋਇਆ ਸੀਗਾ, ਤੁਸੀਂ ਨੇ ਮਤਲਬ ਕਿਵੇਂ ਸਾਂਭ ਸੰਭਾਲ ਕੀਤੀ ਇਹਦੀ?
ਇਹਦੀ ਸਾਂਭ ਸੰਭਾਲ, ਸਾਡੇ ਕੋਲੇ ਮੱਝ ਬਹੁਤ ਚੰਗੀ ਸੀ ਬਾਈ, ਅਠਾਰਾਂ ਵੀਹ ਲੀਟਰ ਦੁੱਧ ਵਾਲੀ।
ਠੀਕ ਹੈ ਜੀ,
ਉਹਨੇ ਬੱਚੇ ਵੀ ਚੰਗੇ ਦਿੱਤੇ ਸੀ, ਪਰ ਮੈਂ ਸਾਥੋਂ ਖੁੰਝ ਗਈ ਕੋਈ ਕਾਰਨ ਕਰਕੇ।
ਠੀਕ ਹੈ ਜੀ,
ਇਹ ਬੱਚਾ ਅਸੀਂ ਪਾਲਿਆ ਉਹਦੀ ਜਗ੍ਹਾ ਫਿਰ ਮੰਨ ਲਾ ਵੀ ਉਹਦਾ ਪਿਛੋਕੜ ਹੀ ਰੱਖਿਆ।
ਠੀਕ ਹੈ ਜੀ,
ਇਹਦਾ ਬੱਚੇ ਦਾ ਰੱਖਣ ਦਾ ਮਤਲਬ ਇਹ ਆ ਤੇ ਸਾਡਾ ਧਿਆਨ ਪਸ਼ੂਆਂ ਨਹੀਂ ਆ, ਬੱਚਿਆਂ ਦਾ ਵੀ ਧਿਆਨ ਵੱਧਦਾ ਪਸ਼ੂਆਂ ਨੂੰ ਤੇ ਬਾਕੀ ਵੀ ਕੋਈ ਹੋਰ ਪਾਸੇ ਧਿਆਨ ਨਹੀਂ ਜਾਂਦਾ ਬੱਚਿਆਂ ਦਾ ਵੀ, ਜੇ ਆਪ ਇਸ ਲਾਈਨ 'ਚ ਲੱਗਦੇ ਆ ਤਾਂ ਆਪਦਾ ਹੈ ਕਿ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਬਾਈ ਜੀ ਦੇਖੋ ਕਿੰਨੀ ਮਿਹਨਤ ਵਾਲਾ, ਕਹਿੰਦਾ ਯਾਰ ਨੌਜਵਾਨੀ ਹੈ ਨਾ, ਤੇ ਕਲੰਕ ਲੱਗਿਆ ਹੋਇਆ ਵੀ ਨੌਜਵਾਨੀ ਨਸ਼ਿਆਂ ਵੱਲ, ਗਲਤ ਕੰਮਾਂ ਵੱਲ ਪੈ ਗਈ।
ਹਾਂਜੀ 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 ਹਾਂਜੀ
ਤੇ ਨਸ਼ਾ ਤਾਂ ਆਪਾਂ ਨੂੰ ਕਰਨਾ ਚਾਹੀਦਾ, ਕਰਨਾ ਚਾਹੀਦਾ ਮਤਲਬ ਇਹੋ ਜਿਹੇ ਕਿੱਤਿਆਂ ਦਾ, ਸਮਝੇ?
ਇਹੋ ਜਿਹੇ ਕਿੱਤਿਆਂ ਦਾ
ਤੇ ਆਪਾਂ ਨਸ਼ਾ ਨਹੀਂ ਕਹਿ ਵਾਲਾ ਕਹਿੰਦਾ ਨਸ਼ਾ ਵੀ ਨਸ਼ਾ ਨਹੀਂ ਕਰਨਾ ਤਾਂ ਚਾਹੀਦਾ, ਚੰਗੇ ਕੰਮਾਂ ਦਾ ਨਸ਼ਾ ਹੋਣਾ ਚਾਹੀਦਾ ਆਪਾਂ ਹਨਾ।
ਚੰਗੇ ਕੰਮਾਂ ਦਾ ਹੋਣਾ ਚਾਹੀਦਾ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਤੁਸੀਂ ਕਿੰਨੇ ਕੁ ਪਸ਼ੂ ਰੱਖਦੇ ਹੋ ਘਰ ਵਿੱਚ?
ਪਸ਼ੂ ਬਾਈ ਦਸ ਬਾਰਾਂ ਪਸ਼ੂ ਹੈਗੇ।
ਠੀਕ ਹੈ, ਠੀਕ ਹੈ ਜੀ।
ਹਾਂ
ਤੇ ਸਾਰੇ ਮਤਲਬ ਮੁਰਾ ਤੇ ਕੰਮ ਕਰਦੇ ਹੋ ਕਿ ਨੀਲੀ ਰਾਵੀ?
ਹਾਂ, ਮੋਹਰਾ ਤੇ ਕੰਮ ਕਰਦੇ।
ਠੀਕ ਹੈ ਜੀ। ਤੇ ਦੇਖੋ ਭਰਾਵੋ, ਅੰਕਲ ਜੀ ਦੀ ਮਿਹਨਤ ਤੇ ਬਾਈ ਦੇਖੋ ਛੋਟੀ ਉਮਰ ਦੇ ਵਿੱਚ ਅੱਜ ਕੱਲ੍ਹ ਕਹਿੰਦੇ ਨੌਜਵਾਨੀ ਨਸ਼ਿਆਂ ਵੱਲ ਪੈ ਗਈ।
ਇਹ ਇਹ ਬੱਚਾ ਸਾਡਾ ਨਾ ਪੜ੍ਹਦਾ ਨੌਵੀਂ ਕਲਾਸ 'ਚ, ਆਕਸਫੋਰਡ ਸਕੂਲ ਭਗਤਾ ਨਾ, ਇਹ ਸਾਡੇ ਨਾਲ ਇਹਦੀ ਸੇਵਾ ਕਰਦੇ ਹੈ, ਲੱਗੇ ਵੇ ਆ ਬੱਚੇ ਸਾਡੇ ਨਾਲ
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਹੁਤ ਵਧੀਆ ਕੰਮ ਆ ਜੀ। ਹਾਂਜੀ ਹਾਂਜੀ। ਜੇ ਆਪਾਂ ਮਤਲਬ ਆਪਣੀ ਅੱਗੇ ਪੀੜ੍ਹੀ ਨੂੰ ਇਸ ਕਿੱਤੇ ਵੱਲ ਜੋੜਾਂਗੇ ਤਾਂ ਆਪਾਂ ਉਹਨਾਂ ਨੂੰ ਪਤਾ ਲੱਗੂਗਾ ਨਾ। ਜੇ ਕਿੱਤਾ ਨਹੀਂ ਪਿੱਛੇ ਹਟਦਾ ਹਟਦਾ ਪਿੱਛੇ ਹਟ ਜਾਊਗਾ।
ਬਿਲਕੁਲ। ਹਾਂ, ਪਿੱਛੇ ਹਟ ਜਾਊਗਾ ਤੇ ਜੇ ਆਪਾਂ ਤੁਰਾਂਗੇ ਬਾਈ ਇਸ ਕੰਮ ਨੂੰ ਲੈ ਕੇ, ਬੱਚੇ ਫੇਰ ਚੱਲਣਗੇ।
ਹਾਂਜੀ, ਸਮਝ ਗਏ। ਹਾਂ। ਤੇ ਤੁਸੀਂ ਇਹ ਕਿੱਤੇ ਨੂੰ ਜੋ ਪਸ਼ੂ ਆਪਣਾ ਪਸ਼ੂਆਂ ਦਾ ਖੇਤੀਬਾੜੀ ਦੇ ਨਾਲ ਨਾਲ ਇਹ ਪਸ਼ੂ, ਇਹ ਕਿੱਤੇ ਨੂੰ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਹੋ ਇਸ ਕਿੱਤੇ ਬਾਰੇ ਨੌਜਵਾਨੀ ਨੂੰ?
ਇਹ ਨੌਜਵਾਨੀ ਨੂੰ ਤਾਂ ਬਾਈ ਪਿਛੋਕੜ ਦਾ ਆਪਣਾ ਪਿਛਲੇ ਹੈਗਾ ਇਹ ਬਜ਼ੁਰਗਾਂ ਤੋਂ ਹੀ ਲੈ ਕੇ, ਤੇ ਜੇ ਕੋਈ ਕਰਦਾ ਇਹ ਮਾੜਾ ਨਹੀਂ ਕੰਮ, ਚੰਗੀ ਗੱਲ ਆ ਇਹ ਹੈ।
ਹਾਂਜੀ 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 ਹਾਂਜੀ।
ਆਪਦੇ ਡੰਗਰ ਆਪਦੇ ਘਰੇ, ਆਪਦੀ ਸਮਾਈ ਆ, ਘਰੇ ਕੰਮ ਕਰਨਾ, ਇਹ ਤਾਂ ਕੋਈ ਮਾੜਾ ਹੈ।
ਹੂੰ। ਤੇ ਮਤਲਬ ਇਹ ਜਿਹੜਾ ਇਹ ਹੁਣ ਬਹੁਤ ਜ਼ਿਆਦਾ ਪਸ਼ੂ ਘਟਦੇ ਜਾ ਰਹੇ ਨੇ, ਘਟਣ ਦਾ ਕੀ ਕਾਰਨ ਸਮਝਦੇ ਹੋ ਤੁਸੀਂ?
ਘਟਣ ਦਾ ਕਾਰਨ ਮੰਨ ਲਾ ਵੀ ਹੋਰ ਸਹੂਲਤਾਂ ਦੀ ਜਾਂ ਆਸ ਰੱਖ ਲਈ, ਜਾਂ ਕੋਈ ਉਹੀ ਪਿਛੋਕੜ ਮਗਰੀ ਪੈ ਗਿਆ ਵੀ ਇਹਦੇ ਕੰਮ 'ਚ ਬਚਤ ਨਹੀਂ ਹੈ।
ਹੂੰ ਬਚਤ ਨਹੀਂ ਹੈਗੀ।
ਪਰ ਬਚਤ ਬਹੁਤ ਆ ਬਾਈ, ਬਚਤ ਬਹੁਤ ਆ।
ਹਾਂਜੀ, ਬਚਤ ਤਾਂ ਹੈ, ਬਚਤ ਬਹੁਤ ਹੈ ਜੀ। ਸਮਝ ਗਏ? ਜੇ ਆਪਾਂ ਕੋਈ ਵੀ ਕਿੱਤਾ ਹੈਗਾ, ਉਹ ਕਿਸੇ ਕੰਮ ਨੂੰ ਆਪਾਂ ਸ਼ੌਂਕ ਨਾਲ ਕਰਾਂਗੇ ਹਨਾ, ਤੇ ਤਾਂ ਬਚਤ ਹੈ।
ਹਾਂ, ਫੇਰ ਬਚਤ ਹੈ।
ਜੇ ਅਗਲਾ ਕਹਿੰਦਾ ਯਾਰ ਆਪਾਂ ਤਾਂ,
ਜੇ ਆਪਾਂ ਉਹਦੇ ਮਨੋਂ ਮਾਰ ਲਿਆ ਕੰਮ, ਉਹਦੇ 'ਚ ਕੋਈ ਬਚਤ।
ਹਾਂ, ਕੋਈ ਬਚਤ ਨਹੀਂ ਹੈਗੀ। ਤੇ ਮਤਲਬ ਇੱਕ ਮੇਨ ਗੱਲ ਹੈਗੀ ਬਰੀਡ ਦੀ।
ਹਾਂਜੀ,
ਜੇ ਮਤਲਬ ਆਪਾਂ ਚੰਗੀ ਬਰੀਡ ਤੇ ਕੰਮ ਕਰਾਂਗੇ, ਚੰਗੀ ਸਾਂਭ ਸੰਭਾਲ ਕਰਾਂਗੇ, ਤਾਂ ਹੀ ਕੁਝ ਮਤਲਬ ਹੈਗਾ। ਜੇ ਆਪਾਂ ਉਹਦੇ ਕਹਣਾ ਉਹੀ ਗੋਹੀ ਸਿੱਟਣਾ, ਉਹ ਤਾਂ ਜਿਵੇਂ ਮਰਜ਼ੀ ਸਿੱਟੀ ਚੱਲੋ, ਸਮਝ ਗਏ?
ਉਹ ਕਿਵੇਂ ਮਰਜ਼ੀ ਸਿੱਟੀ ਜਾ ਹੈ। ਹਾਂ,
ਤੇ ਇਹਦੇ ਨਾਲ ਆਪਣੇ ਜੋ ਮਾਤਾ ਨੇ ਘਰੇ, ਉਹਨਾਂ ਦਾ ਵੀ ਪਸ਼ੂਆਂ ਦਾ ਇਹਦੇ ਨਾਲ ਇੱਕ ਤਾਂ ਕੰਮ ਵੀ ਬਹੁਤ ਵੱਧਦਾ ਜੀ, ਦੁੱਧ ਪਾਣੀ ਆਮ ਰਹਿੰਦਾ ਹਨਾ, ਸਿਹਤ ਵੀ ਚੰਗੀ ਰਹਿੰਦੀ ਆਪਦੇ ਘਰ ਦੀ।
ਹਾਂਜੀ ਹਾਂਜੀ, ਆਮ ਰਹਿੰਦਾ ਉਹਦੀ ਲੱਸੀ ਪਾਣੀ ਘਰੇ, ਦੁੱਧ ਪਾਣੀ, ਜੋ ਜੇ ਕੋਈ ਆਇਆ ਗਿਆ ਹੋਵੇ ਕੋਈ ਵਿਚਾਰ ਵਟਾਂਦਰਾ ਨਹੀਂ ਪੈਂਦਾ ਹੈ।
ਹਾਂਜੀ ਹਾਂ ਹਾਂ
ਤੇ ਜੇ ਬਾਈ ਉਵੇਂ ਡੋਲਣੇ ਵਾਲਾ ਹੋਵੇ ਫਿਰ ਉਵੇਂ ਦਾ ਉਵੇਂ ਦਿਮਾਗ ਨਾਲ ਚੱਲਣਾ ਪੈਂਦਾ।
ਹਾਂ। ਬਾਕੀ ਕੈਮੀ ਕੈਮੀਕਲ ਦਾ ਬਹੁਤ ਜ਼ਿਆਦਾ ਅਸਰ ਹੋਣ ਲੱਗ ਗਿਆ ਜੀ ਉਹ ਚੀਜ਼ਾਂ ਦਾ।
ਹਾਂਜੀ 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 ਹਾਂਜੀ।
ਤੇ ਇੱਕ ਜਿਹੜੀ ਅੱਜ ਕੱਲ੍ਹ ਨੌਜਵਾਨੀ ਹੈਗੀ, ਇਹ ਬਾਹਰ ਵੱਲ ਨੂੰ ਬਹੁਤ ਰੁਝਾਨ ਪੈ ਰਿਹਾ, ਇਹਦੇ ਇਹਦੇ ਵਾਸਤੇ ਤੁਸੀਂ ਖੁੱਲ੍ਹ ਕੇ ਦੱਸੋ ਵੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਤਾਂ ਜੀ ਰੀਤ ਜੀ ਬਣ ਗਈ ਵੈਸੇ, ਕੋਈ ਬਾਹਲਾ ਵੀ ਨਹੀਂ।
ਠੀਕ ਹੈ ਜੀ।
ਇੱਥੇ ਬਹੁਤ ਕੁਛ ਪੰਜਾਬ ਦੀ ਧਰਤੀ ਦਿੰਦੀ ਹੈ ਜੇ ਕਿੱਤਾ ਤੋਰਨਾ ਹੋਵੇ।
ਹੂੰ
ਆਪਦਾ ਖੂਨ ਪਿਛੋਕੜ ਛੱਡ ਕੇ ਬਾਈ ਉੱਥੇ ਵੀ ਕੰਮ ਹੀ ਕਰਨਾ, ਇੱਥੇ ਕਰ ਲਈਏ ਸਾਰਾ ਕੁਝ, ਜਾਇਦਾਦਾਂ ਦੇ ਮਾਲਕਾਂ ਯਾਰ ਹੈਂ।
ਹੂੰ ਹਾਂਜੀ ਹਾਂਜੀ, ਇਹ ਤਾਂ ਹੈਗੀ ਆ, ਰੀਤ ਬਣ ਗਈ ਆਪਣੇ।
ਪਰ ਇੱਕ ਰੀਤ ਬਣ ਗਈ,
ਬਹੁਤ ਕੁਛ ਆ ਜੇ ਉਰੇ ਕਰਨਾ ਹੋਵੇ ਹਨਾ।
ਬਹੁਤ ਕੁਛ ਆ, ਬਹੁਤ
ਪੰਜਾਬ ਵਰਗੀ ਧਰਤੀ ਨਹੀਂ ਲੱਭਣੀ ਗੁਰੂਆਂ ਪੀਰੂਆਂ ਦੀ ਆਪਣੀ।
ਇਹੋ ਜਿਹਾ ਬਾਈ। ਅਗਲਾ ਬਾਹਰ ਜਾ ਤਾਂ ਵੜਦਾ, ਜਿਹੜਾ ਉਧਰੋਂ ਵਾਪਸ ਦੁਬਾਰੇ ਆਉਂਦਾ ਨਾ, ਉਹ ਆਖਦਾ ਇੱਥੇ ਮੌਜਾਂ।
ਹੂੰ ਹਾਂਜੀ, ਨਾ ਤਾਂ ਇਹੋ ਜਿਹਾ ਮੌਸਮ ਲੱਭਣਾ ਤੇ ਨਾ ਮਤਲਬ ਖਾਣ ਪੀਣ ਲੱਭਣਾ, ਤਾਂ ਸਮਝ ਗਿਆ?
ਹਾਂ,
ਇੱਥੇ ਸਭ ਕੁਝ ਉਹਦਾ ਕਹਿਣਾ ਵੀ ਉੱਗ ਜਾਂਦਾ, ਪਰ ਨਫ਼ਰਤ ਨਹੀਂ ਉੱਗਦੀ ਇਕੱਲੀ।
ਆਪਣਾ ਆਪਦਾ ਟਾਈਮ ਆ ਕੰਮ ਕਰਨ ਨੂੰ, ਕਿਸੇ ਦੀ ਬੰਦਿਸ਼ ਤਾਂ ਨਹੀਂ ਹੈ।
ਹਾਂ, ਨਾ ਬੰਦਿਸ਼ ਨਹੀਂ ਹੈਗੀ। ਉਹੀ ਗੱਲ ਆ ਵੀ ਅੰਕਲ ਜੀ, ਅੱਜ ਕੱਲ੍ਹ ਅਗਲਾ ਕਹਿੰਦਾ ਯਾਰ ਪੈਸਾ। ਹਾਂਜੀ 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 ਹਾਂਜੀ। ਤੇ ਇਹਦਾ ਹੀ ਮਾਂ ਦਾ ਰਿਕਾਰਡ ਕੀ ਸੀਗਾ ਜੀ?
ਇਹਦਾ ਅਠਾਰਾਂ ਲੀਟਰ ਦੁੱਧ ਚੋਇਆ ਜੀ ਅਸੀਂ ਪਹਿਲੇ ਸੂਏ ਦਾ ਮੈਂ ਦਾ।
ਤੁਸੀਂ ਆਪਣੇ ਆਪ, ਠੀਕ ਹੈ ਜੀ। ਤੇ ਬਹੁਤ ਵਧੀਆ ਮਤਲਬ। ਤੇ ਉਹ ਕਿੰਨੇ ਦੇ ਵਿੱਚ ਜੀ ਅੰਕਲ ਜੀ ਤੁਸੀਂ ਨੇ ਫਿਰ?
ਉਹ ਤਾਂ ਬਾਹਰ ਰਿਸ਼ਤੇਦਾਰੀ ਲੈ ਗਈ ਇੱਕ ਲੱਖ ਛਿਆਲੀ ਹਜ਼ਾਰ ਦੀ ਸੱਚ।
ਠੀਕ ਹੈ ਠੀਕ ਹੈ ਠੀਕ ਹੈ ਜੀ। ਮਤਲਬ ਬਹੁਤ ਸੋਹਣਾ ਦੇਖੋ ਇਹਦਾ ਇੱਕ ਤਾਂ ਜਿਹੜੀ ਜਿਹੜੀ ਇਹ ਇਹ ਆਪਣੀ ਕਿਸਮ ਹੈਗੀ ਮੋਹਰਾ, ਇਹਦੀ ਮੈਂ ਤਾਂ ਕਹਿੰਦਾ ਵੀ ਜਿਹੜੀ ਕਿਸਮ ਇਹਦੀ ਅਸਲ ਪਰਖ ਹੈ ਜੀ, ਸਹਿਨਸ਼ੀਲਤਾ ਬਹੁਤ ਹੁੰਦੀ ਜਿਹੜਾ ਓਰੀਜਨਲ ਹੋਵੇ ਬਰੀਡ ਜੀ, ਹਨਾ?
ਹਾਂ, ਹਾਂਜੀ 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 ਬਾਈ, ਜਮਾਂ ਘਬਰਾਉਂਦਾ ਨਹੀਂ, ਰੱਸਾ ਖੁੱਲ ਜੇ ਪਸ਼ੂਆਂ 'ਚ ਖਰਾਬ ਨਹੀਂ ਕਰਦਾਗਾ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਧਿਆਨ ਬਹੁਤ ਰੱਖਦੇ ਅਸੀਂ ਘਰੇ, ਪਰ ਇਹ ਸਾਨੂੰ ਆਂਹਦੇ ਵੀ ਝੋਟਾ ਸਾਂਭਣਾ ਔਖਾ, ਪਰ ਇਹ ਆਪ ਸਿਆਣਾ ਬਾਈ, ਕੋਈ ਸਾਨੂੰ ਤਕਲੀਫ ਨਹੀਂ ਨਸਲ ਦੇ ਹਿਸਾਬ ਨਾਲ, ਬਰੀਡ ਦੇ ਹਿਸਾਬ ਨਾਲ ਹੈ।
ਸਾਹਮਣਾ। ਹਾਂਜੀ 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 ਹਾਂਜੀ। ਤੇ ਅੰਕਲ ਜੀ, ਇਹ ਤੁਸੀਂ ਪਹਿਲਾਂ ਵੀ ਕਿਸੇ ਕੰਪੀਟੀਸ਼ਨ 'ਚ ਪਾਇਆ ਹੈਗਾ?
ਨਾ ਇਹ ਘਬਰਾਵੇ। ਇਹ ਪਹਿਲਾਂ ਹੀ ਧਨੌਲੇ ਪਾਇਆ ਸੀਗਾ,
ਠੀਕ ਹੈ, ਉੱਥੇ ਕੋਈ ਨੰਬਰ?
ਉੱਥੇ ਚੌਥਾ ਨੰਬਰ ਆ।
ਠੀਕ ਹੈ ਠੀਕ ਹੈ, ਫਿਰ ਵੀ ਬਹੁਤ ਸੋਹਣਾ ਆਇਆ ਸੀਗਾ ਨੰਬਰ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਤੇ ਮਤਲਬ ਹਾਰ ਜਿੱਤ ਹੈ ਜਿਹੜੀ, ਇਹ ਤਾਂ ਚੱਲਦੀ ਰਹਿੰਦੀ ਹੈਗੀ। ਜਦੋਂ ਆਪਾਂ ਕੰਪੀਟੀਸ਼ਨ 'ਚ ਆਉਂਦੇ ਆਂਗੇ ਅੱਗੇ, ਉਹ ਐ ਮੰਨ ਲਓ ਜੀ ਜਿਹੜਾ ਬੰਦਾ ਉਰੇ ਆ ਗਿਆ ਉਹਦੀ ਜਿੱਤੇ ਹੁੰਦੀ ਹੈ, ਕਿਉਂਕਿ ਕੰਪੀਟੀਸ਼ਨ 'ਚ ਘਰੇ ਬਹਿ ਕੇ ਵਾਲਾ ਕਹਿੰਦਾ ਯਾਰ ਮੇਰਾ ਝੋਟਾ ਦਸ ਕਰੋੜ ਦਾ, ਇਹਦਾ ਬਦਾਮ ਖਾਂਦਾ, ਇਹ ਪੈਗ ਲਾਉਂਦਾ, ਇਹੋ ਜਿਹਾ ਕੁਛ ਤਾਂ ਨਹੀਂ ਕਰਦਾ ਹੈਗਾ ਇਹ।
ਹਾਂਜੀ ਹਾਂਜੀ ਹਾਂਜੀ, ਜਿੱਤੀ ਜਿੱਤੀ। ਹਾਂਜੀ ਹਾਂਜੀ ਹਾਂਜੀ। ਨਾ ਜੀ, ਨਾ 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 ਹੈਂ।
ਠੀਕ ਹੈ ਠੀਕ ਹੈ। ਮਾਂ ਕਿਤੇ ਕਈ ਵਾਰੀ ਮਹਿੰਗੀ ਕੋਈ ਦਾਰੂ ਦੂਰੂ ਪਿਆਉਂਦੇ ਹੋਵੋ ਤੁਸੀਂ।
ਨਹੀਂ, ਦਾਰੂ ਤਾਂ ਨਹੀਂ ਪਿਆਉਂਦੇ ਬਾਈ, ਖੁਰਾਕ ਦਾ ਫੁੱਲ ਹੀ ਦੇਣੀ ਪੈਂਦੀ ਹੈ ਹੈਂ।
ਠੀਕ ਹੈ ਠੀਕ ਹੈ। ਤੇ ਅਗਲਾ ਕਹਿੰਦਾ ਵਿੱਚ ਕਹਿੰਦਾ ਅਸੀਂ ਬਦਾਮ ਖਵਾਉਂਦੇ ਆਂਗੇ, ਤੁਸੀਂ ਕੀ ਖਵਾਉਂਦੇ ਹੋ ਇਹਨੂੰ?
ਤੇਲ ਟੱਪੇ ਘਿਓ, ਮਤਲਬ ਬਦਾਮ ਬਾਈ ਪਾਉਣ ਨੂੰ ਜੀ ਕਰਦਾ ਜਦੋਂ ਇਹਦਾ ਜੀ ਕਰ, ਚੀਜ਼ ਚੰਗੀ ਆ ਹੈਂ।
ਹੂੰ ਹਾਂਜੀ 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 ਹਾਂਜੀ।
ਪਰ ਮੈਂ ਗੱਪ ਮਾਰੀ ਜਾਵਾਂ, ਮੈਂ ਤਾਂ ਨਹੀਂ ਪਾਏ ਹੈਂ, ਪਰ ਉਹ ਖੁਰਾਕ ਵਧੀਆ, ਅਸੀਂ ਪੀ ਲੈਂਦੇ ਹਾਂ ਘੁੱਟ ਘੱਟ ਕੇ ਬਦਾਮ ਹੈਂ।
ਠੀਕ ਹੈ ਜੀ। ਹਾਂ। ਹੂੰ
ਨਿਹੰਗ ਸਿੰਘ ਫੌਜਾਂ ਤੇ
ਹਾਂਜੀ ਹਾਂਜੀ। ਨਹੀਂ ਉਹਦਾ ਬਾਬਾ ਜੀ ਐਵੇਂ ਗੱਲ ਦੀ ਵਿੱਚ ਕਹਿ ਜਾਂਦੇ ਨੇ ਬੰਦੇ ਹਨਾ ਵੀ ਅਸੀਂ ਆਪਦੇ ਬਦਾਮ ਪਾਉਂਦੇ ਆ ਔਰ ਹਨਾ
ਬਹੁਤ ਕੁਛ ਆਂਦਾ, ਜਿਵੇਂ ਬਾਈ ਬੜਾ ਬੜਾ ਕੁਛ ਅਗਲਾ
ਹਾਂ
ਹੈ। ਹਾਂ
ਅਗਲਾ ਬਹੁਤ ਕੁਛ ਆਂਦਾ।
ਨਹੀਂ ਉਹ ਤਾਂ ਨਾ ਗੱਲਾਂ ਆਪਾਂ ਕਰਕੇ, ਪਰ ਬਸ ਚੀਜ਼ ਦੱਸਦੀ ਹੈ ਬਾਈ ਸਾਂਭੀ ਜਾਂ
ਹੂੰ ਹਾਂ ਵੀ ਜਿਹੜਾ ਪਸ਼ੂ ਹੈਗਾ, ਦੇਖੋ ਜਿਹੜਾ ਪਸ਼ੂ ਦਾ ਖਾਣਾ ਬਣਿਆ ਉਹ ਇਹਦਾ
ਗੱਲ ਸੁਣ ਵੀਰਿਆ,
ਉਹ ਉਹ ਬਣੇ।
ਜਿਹੜਾ ਨੀਰਾ ਦਾਣਾ ਬਣਿਆ ਉਹੀ ਬਣਿਆ ਹੈਗਾ ਹਨਾ।
ਗੱਲ ਤਾਂ ਇਹ ਵੀਰਿਆ ਵੀ ਤੋਲੇ ਦੀ ਜ਼ਬਾਨ ਹੈ, ਭਾਰੀ ਤਾਂ ਹੈ
ਹਾਂ ਹਾਂ ਹਾਂ
ਹਾਂ
ਨਹੀਂ, ਪੰਜ ਕਿਲੋ ਦਾ ਮੇਰਾ ਅਗਲਾ ਆਖੇ ਬੁੜਕਦੀ ਭੈਣ ਦਾ ਭਾਰ ਲੱਗਦਾ, ਕਿਵੇਂ ਚੱਕਾਂਗੇ? ਇੱਕ ਵਾਰੀ ਭੜਕਾਈ ਨਹੀਂ ਕੁਛ ਕਰ ਦਿੰਦੀ ਹੈ, ਕਰਦੀ ਕਰਦੀ।
ਹੂੰ ਹੂੰ ਤੇ ਦੇਖੋ ਭਰਾਵੋ, ਬਾਈ ਜੀ ਨੇ ਬਹੁਤ ਸੋਹਣਾ ਸਾਂਭਿਆ। ਤੇ ਦੇਖੋ ਨੌਜਵਾਨ ਵੀ ਜਿਹੜਾ ਬਾਈ ਦੀ ਛੋਟੀ ਉਮਰ ਹੈ ਜੋ ਪੜ੍ਹਦਾ, ਪੜ੍ਹਾਈ ਦੇ ਨਾਲ ਨਾਲ ਵੀ ਇਹ ਪਸ਼ੂ ਪਾਲਣ ਦਾ ਕਿੱਤਾ ਜੋ ਕਰਦਾ। ਤੇ ਮਤਲਬ ਅੱਗੇ ਮੇਲੇ ਜਿਹੜੇ ਅੰਕਲ ਜੀ ਹੁਣ ਤਾਂ ਬਹੁਤ ਮਤਲਬ ਘੱਟ ਗਏ, ਪਹਿਲਾਂ ਜ਼ਿਆਦਾ ਹੁੰਦੇ ਸੀ ਹਨਾ।
ਹਾਂਜੀ ਹਾਂਜੀ
ਤੇ ਹੁਣ ਇਹ ਘਟਣ ਸਰਕਾਰ ਨੂੰ ਵੀ ਇਸ ਵੱਲ ਮੈਂ ਤਾਂ ਕਹਿਣਾ ਵੀ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਜੇ।
ਵੱਧ ਤੋਂ ਵੱਧ ਹਾਂ ਸਰਕਾਰ ਦੇ ਦੇਣਾ ਧਿਆਨ ਇਹਦੇ ਤੇ, ਬਹੁਤ ਕੁਛ ਕਰਨ ਨੂੰ।
ਹਾਂ, ਜਿਹੜੇ ਕੋਈ ਵੀ ਹੁਣ ਮੇਲੇ ਲੱਗਦੇ ਨੇ ਪ੍ਰਾਈਵੇਟ ਸੰਸਥਾ ਵੱਲੋਂ ਹੀ ਲੱਗਦੇ ਨੇ, ਜੇ ਤੇ ਸਰਕਾਰ ਮੇਲੇ ਲਗਾਵੇ ਤਾਂ ਇਹ ਪੀੜ੍ਹੀ ਮਤਲਬ ਇਹ ਕਿੱਤਾ ਵੀ ਪ੍ਰਫੁੱਲਤ ਹੋ ਸਕਦਾ ਹਨਾ।
ਹਾਂ ਹਾਂਜੀ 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 ਜੇ ਬਿਲਕੁਲ ਬਿਲਕੁਲ, ਬਸ ਸਰਕਾਰ ਵੱਧ ਸਹਿਯੋਗ ਦੇ ਦੇ ਨਾ ਤੇ ਕੁਛ ਹੋਰ ਵੀ ਆਪਾਂ ਨੂੰ ਹੈ ਧਿਆਨ ਨਹੀਂ ਬਾਈ, ਇੱਥੇ ਗੱਲ ਦਾ ਅੜਿੱਕਾ ਪੈਂਦਾ ਹੈ।
ਹਾਂ, ਪਰ ਹੁਣ ਇਹ ਸਰਕਾਰਾਂ ਦਾ ਇਹ ਚੀਜ਼ਾਂ ਦਾ ਧਿਆਨ ਹੈ ਨਹੀਂਗਾ। ਹੂੰ ਅਗਲਾ ਸਾਂਭਦਾ ਇੰਨੀ ਇੰਨੇ ਜੀ ਜਿੰਦ ਲਾ ਕੇ ਆਪਦੇ ਪਸ਼ੂ ਨੂੰ ਸਾਂਭਦਾ, ਤੇ ਉਦੋਂ ਬਾਅਦ ਜੇ ਮੇਲੇ ਹੋਣਗੇ ਤਾਂ ਸ਼ੌਂਕ ਹੋਊਗਾ, ਤਾਂ ਅੱਗੇ ਬਰੀਡ ਪੈਦਾ ਹੋਊਗੀ ਹਨਾ,
ਬੈ ਸ਼ੌਂਕ ਹੋਊਗਾ ਤੇ ਬਾਈ ਸਰਕਾਰ ਦਾ ਵੀ ਨਾਂ ਉੱਚਾ ਹੋਊਗਾ ਹੈ, ਚੰਗੇ ਕਰਮਾਂ 'ਚ ਚੰਗੇ ਕੰਮ 'ਚ ਹੈ ਬਾ
ਉੱਚਾ ਹੋਊਗਾ। ਹਾਂ ਹੂੰ ਤੇ ਖੇਤੀ ਦੇ ਨਾਲ ਨਾਲ ਇਹ ਧੰਦਾ ਵੀ ਆਪਣਾ ਪ੍ਰਫੁੱਲਤ ਹੋਊਗਾ ਨਾ।
ਪ੍ਰਫੁੱਲਤ ਹੋਊਗਾ।
ਜੇ ਆਪਾਂ ਨੇ ਕੰਮ ਕਰਨਾ, ਆਪਾਂ ਨੂੰ ਕੀ ਬਾਹਰ ਜਾਣ ਦੀ ਲੋੜ ਆ ਜੇ ਇਹ ਆਪਣਾ ਕਿੱਤਾ ਵਧੀਆ ਹੋਵੇ ਹਨਾ।
ਨਾ ਜੀ ਨਾ ਨਾ ਕੋਈ ਲੋੜ ਨਹੀਂ ਗਾ। ਹਾਂ
ਤੇ ਆਪਣੇ ਕੋਲ ਅੱਜ ਕੱਲ੍ਹ ਤਾਂ ਇੰਨੀ ਵਧੀਆ ਬਰੀਡ ਹੋਊਗੀ, ਮੱਝਾਂ ਹੀ ਅਠਾਰਾਂ ਵੀਹ ਵੀਹ ਕਿੱਲੋ ਦੁੱਧ ਦੇਣ ਲੱਗ ਗਈਆਂ।
ਦਿੰਦੀਆਂ ਦਿੰਦੀਆਂ ਬਾਈ, ਦੁੱਧ ਦਾ ਰੇਟ ਨਹੀਂ, ਮਹਿੰਗਾਈ ਵੱਧ ਆ।
ਠੀਕ ਹੈ।
ਜੇ ਸਰਕਾਰ ਆ ਸਹਿਯੋਗ ਦੇ ਦੇ ਨਾ, ਕਿੱਤਾ ਹਰੇਕ ਘਰ ਨੂੰ ਤਿਆਰ ਆ, ਕਰ ਲੂਗਾ ਘਰੇ।
ਹਾਂ ਹਾਂ ਤਿਆਰ ਹੈ ਨੌਜਵਾਨ ਹਰੇਕ ਤਿਆਰ ਹੈਗਾ।
ਹਾਂ
ਹੂੰ ਤੇ ਐਡਰੈਸ ਕੀ ਅੰਕਲ ਜੀ ਆਪਣਾ?
ਸਾਡਾ ਜੀ ਪਿੰਡ ਵਾਂਦਰਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ,
ਠੀਕ ਹੈ ਠੀਕ ਹੈ ਠੀਕ ਹੈ ਜੀ। ਤੇ ਮੋਬਾਈਲ ਨੰਬਰ?
ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ।
ਠੀਕ ਹੈ ਠੀਕ ਹੈ ਠੀਕ ਹੈ। ਤੇ ਅੰਕਲ ਜੀ ਇਹਦਾ ਮਤਲਬ ਸੀਮਨ ਤੁਸੀਂ ਕਿੰਨੇ ਟਾਈਮ ਤੱਕ ਤਿਆਰ ਕਰਵਾ ਦੋਗੇ?
ਬਾ ਮਹੀਨੇ ਡੇਢ ਮਹੀਨੇ ਤਾਈਂ ਕਰਾ ਦੇਣਾ।
ਠੀਕ ਹੈ
ਹੁਣ ਤਿਆਰੀ ਆ, ਮਤਲਬ ਜਵਾਨੀ ਦੇ ਹਿਸਾਬ ਨਾਲ ਅਸੀਂ ਉਵੇਂ ਰੱਖਿਆ, ਉਮਰ 'ਚ ਹੋ ਗਿਆ ਹੁਣ ਉਸ ਹਿਸਾਬ ਨਾਲ।
ਠੀਕ ਹੈ ਠੀਕ ਹੈ ਠੀਕ ਹੈ। ਤੇ ਦੇਖੋ ਭਰਾਵੋ, ਬਾਈ ਜੀ ਨੇ ਅੰਕਲ ਜੀ ਨੇ ਬਹੁਤ ਮਿਹਨਤ ਹੈਗੀ ਜੋ ਕਿ ਇੰਨੀ ਛੋਟੀ ਉਮਰ ਦੇ ਵਿੱਚ ਤੀਹ ਮਹੀਨਿਆਂ ਦਾ ਜੋ ਇਹ ਕੱਟਾ ਹੈ ਤੇ ਬਹੁਤ ਸੋਹਣਾ ਪਾਲਿਆ ਪਾਲਿਆ ਹੈਗਾ। ਤੇ ਇਹਨਾਂ ਦੀ ਮਤਲਬ ਦੇਖ ਰੇਖ ਅਤੇ ਬੱਚਿਆਂ ਦੇ ਸਹਿਯੋਗ ਨਾਲ ਇਹ ਸਭ ਕੁਝ ਹੁੰਦਾ ਹੈਗਾ। ਤੇ ਆਪਾਂ ਤਾਂ ਇਹੀ ਨੌਜਵਾਨੀ ਨੂੰ ਕਹਿੰਦੇ ਆ ਵੀ ਨਸ਼ਾ ਲਾਓ, ਕਿਸੇ ਚੰ ਵਧੀਆ ਕੰਮ ਦਾ ਲਾਓ ਹਨਾ। ਤੇ ਨੌਜਵਾਨੀ ਨੂੰ
ਗੇੜਾ ਖੋਲਾ ਗੇੜਾ ਖੋਲਾ ਘੁਮਾਲਾ ਇਹਨੂੰ।
ਤੇ ਮਾੜਾ ਜਿਹਾ ਨੌਜਵਾਨੀ ਨਸ਼ਾ ਤੋਂ ਦੂਰ ਕਰਕੇ ਬਾਹਰ ਜਾਣ ਦੇ ਰੁਝਾਨਾਂ ਤੋਂ ਆਪਾਂ ਇਸ ਕਿੱਤੇ ਨਾਲ ਜੋੜੀਏ, ਕਿਉਂਕਿ ਇਹ ਕਿੱਤਾ ਜੇ ਵਧੂਗਾ ਤਾਂ ਆਪਣੀ ਜੋ ਅੱਜ ਕੱਲ੍ਹ ਨੌਜਵਾਨੀ ਬਾਹਰ ਜਾ ਰਹੀ ਹੈ ਤਾਂ ਇਹ ਮਤਲਬ ਇਹ ਕਿੱਤੇ ਵੱਲ ਵਧੂਗੀ ਤਾਂ ਉਹਦਾ ਕਿੱਤ ਰੁਝਾਨ ਵੀ ਘਟੂਗਾ।
ਹਾਂਜੀ ਹਾਂਜੀ ਮਾੜੇ ਕੰਮਾਂ ਨਹੀਂ ਨਹੀਂ ਜਾਂਦਾ ਬੱਚਾ।
ਹਾਂਜੀ ਹਾਂਜੀ। ਤੇ ਅੰਕਲ ਜੀ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਅੰਕਲ ਜੀ। ਤੇ ਹਾਂਜੀ ਦੋਸਤੋ, R G K T V ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਡੇ ਵਾਸਤੇ ਅਜਿਹੀਆਂ ਮੋਟੀਵੇਸ਼ਨ ਵੀਡੀਓ ਅਸੀਂ ਲੈ ਕੇ ਆਉਂਦੇ ਰਹੀਏ।
ਧੰਨਵਾਦ ਬਾਈ ਤੁਹਾਡਾ,
ਧੰਨਵਾਦ ਜੀ।
ਸਤਿ ਸ੍ਰੀ ਅਕਾਲ।